ਸੱਚਖੰਡ ਵਾਸੀ ਜਥੇਦਾਰ ਸੰਤ ਬਾਬਾ ਕੁੰਦਨ ਸਿੰਘ ਜੀ की इकतीसवीं पुण्यतिथि इस वर्ष भी गांव में पांजवाड़ कला झबाल स्थित गुरुद्वारा संतसर साहिब में बड़ी श्रद्धा के साथ मनाई गई। पत्रकार संतोष राजपूत के साथ अमृतपाल की विशेष रिपोर्ट।
ਵਾਹਿਗੁਰੂ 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 ਵਾਹਿਗੁਰੂ।
ਖਾਲੀ ਖਾਲੀ ਕੋਈ ਨਾ ਜਾਵੇਗਾ। ਤੀਰਥ ਤਾਈ ਕਮਾਇਆ ਹੈ ਸ਼ਿਵਨਾਥ ਜੋਗੀ ਦੇ ਚੀਜ਼ ਖਾਤਾ ਹੀ ਕਮਾਇਆ ਹੈ। ਪੈਜੂ ਮੀਂਹ ਦੇ ਗੁਰ ਨੂੰ ਪਿੰਡ ਦੇ ਵਿੱਚੋਂ ਕੱਢ ਦੇਵੋ ਪੈਜੂ। ਜੱਟਾਂ ਗੁਰਾਂ ਨੂੰ ਹੱਥ ਜੋੜ ਫਰਮਾਇਆ, ਖੈਰੇ ਜੱਟਾਂ ਗੁਰਾਂ ਨੇ ਹੱਥ ਜੋੜ ਫਰਮਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਕੁੰਦਨ ਸਿੰਘ ਦੀ ਮਿੱਠੀ ਯਾਦ ਵਿੱਚ ਬਰਸੀ ਮਨਾਈ ਹੈ। ਸਾਰੇ ਇਲਾਕੇ ਦੀਆਂ ਸੰਗਤਾਂ, ਨਗਰ ਦੀਆਂ ਲ- ਸੰਗਤਾਂ, ਵਿਦੇਸ਼ਾਂ ਦੀਆਂ ਸੰਗਤਾਂ ਨੇ ਰਲ ਮਿਲ ਕੇ ਇਹ ਬਰਸੀ ਦਾ ਪ੍ਰੋਗਰਾਮ ਮਨਾਇਆ ਹੈ। ਲੰਗਰਾਂ ਦੀ ਇਕੱਤਵੀਂ ਬਰਸੀ ਹੈ। ਲੰਗਰਾਂ ਦੀ ਸੇਵਾ ਇਲਾਕੇ ਦੀਆਂ ਸੰਗਤਾਂ ਕਰ ਰਹੀਆਂ, ਸਾਈਕਲ ਸਟੈਂਡ ਦੀਆਂ ਸੇਵਾ, ਲੰਗਰ ਦੀ ਸੇਵਾ ਇਹ ਸਾਰੀਆਂ ਹੀ ਸੰਗਤਾਂ ਕਰ ਰਹੀਆਂ ਨੇ।
ਬਾਬਾ ਜੀ, ਹਰ ਸਾਲ ਸੰਗਤਾਂ ਵੱਲੋਂ ਜਿਹੜੇ ਆ ਅ, ਸ੍ਰੀ ਅਖੰਡ ਪਾਠ ਸਾਹਿਬ ਦੀ ਕਰਵਾਏ ਜਾਂਦੇ ਨੇ, ਐਤਕੀ ਕਿੰਨੇ ਅਖੰਡ ਪਾਠ ਦੀ ਜਿਹੜੀ ਲੜੀ ਆਰੰਭ ਹੋਈ ਸੀ?
ਇਹ ਐਤਕੀ ਸੱਤਰ ਪਾਠ ਤੋਂ ਤਾਂ ਹੋ ਗਿਆ, ਅਜੇ ਸਾਡੇ ਪਾਠ ਅਖੰਡ ਪਾਠ ਰਹਿੰਦੇ ਰਹੇ ਕਰਨ ਵਾਲੇ। ਇਹ ਸੰਗਤਾਂ ਦੀਆਂ ਆਪਣੀਆਂ ਸੁਖਣਾ ਹੁੰਦੀਆਂ ਨੇ, ਉਹ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਜਾਂਦੀਆਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮਿਹਰ ਨਾਲ। ਤੇ ਉਹ ਅਖੰਡ ਪਾਠ ਫਿਰ ਸਾਲ ਬਾਅਦ ਆਪੋ ਆਪਣੀਆਂ ਬਰਸੀ ਤੇ ਜੋ ਵੀ ਕਿਸੇ ਦੀ ਸਰਧਾ ਭਾਵਨਾ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਹ ਫਿਰ ਆਪਣੇ ਅਖੰਡ ਪਾਠ ਸਾਲ ਬਾਅਦ ਕਰਾਉਂਦੇ ਨੇ।
ਬਾਬਾ, ਜਿਹੜੀ ਇਮਾਰਤਾਂ ਬਣਦੀਆਂ ਜੇ, ਇਹਨਾਂ ਬਾਰੇ ਵੀ ਇਹਨਾਂ ਦੇ ਵੀਰਾਂ ਨੂੰ ਕੁਝ ਕਰਨਾ ਚਾਹੁੰਦੇ?
ਇਹ ਇਹ ਜੀ ਦੀਵਾਨ ਹਾਲ, ਲੰਗਰ ਹਾਲ ਤੇ ਸਰਾਂ ਜਿਹੜੀ ਇਹ ਇਹ ਬਣ ਰਹੀ ਹੈ। ਇਹ ਸੰਗਤਾਂ ਦੇ ਰਹਿਣ ਲਈ ਬੜੀ ਮੁਸ਼ਕਲ ਆਉਂਦੀ ਹੈ। ਅਸੀਂ ਆਪਣਾ ਘਰ ਤੇ ਬਣਾਇਆ ਹੀ ਨਹੀਂ, ਤੇ ਸੰਗਤਾਂ ਲਈ ਪਹਿਲੋਂ ਬਣਾਈਏ ਤੇ ਫਿਰ ਆਪਣੇ ਘਰ ਲਈ ਵੀ ਸੋਚ ਲਵਾਂਗੇ।
ਬਾਬਾ ਜੀ, ਹੜ੍ਹ ਆਏ ਹੋਏ ਆ, ਉਸ ਸੰਬੰਧ ਵਿੱਚ ਵੀ ਤੁਸੀਂ ਜਾ ਰਹੇ ਹੋ ਹੜ੍ਹਾਂ ਦੇ ਜਿਹੜੇ ਪੀੜਤ ਲੋਕਾਂ ਨੂੰ ਦੇਖਣ ਲਈ?
ਉਹ ਲਈ ਵੇਖੋ ਜੀ, ਉਸ ਜਿਹੜੇ ਹੜ੍ਹ ਆਏ ਨੇ, ਸੰਗਤਾਂ ਦਾ, ਇਲਾਕੇ ਦੀਆਂ ਸੰਗਤਾਂ ਦਾ ਹ- ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਹੁਤ ਘਾਟੇ ਬੰਦਾ ਸਮਾਂ ਹੈ, ਜਿਹੜੇ ਕਿ ਲੋਕਾਂ ਦੇ ਸਿੰਘ ਸੰਗਤਾਂ ਦਾ ਆਪਣਾ ਸਾਰਾ ਉਹਨਾਂ ਦਾ ਸਾਰਾ ਕੁਝ ਰੁੜ ਗਿਆ ਹੈ। ਘਰ ਵੀ ਰੁੜ ਗਏ ਨੇ, ਫਸਲਾਂ ਵੀ ਰੁੜ ਗਈਆਂ ਨੇ। ਉਹ ਬਹੁਤ ਘੱਟ ਬਹੁਤ ਘਾਟਾ ਪਿਆ ਹੈ, ਜੋ ਕਿ ਅਸੀਂ ਸਾਰੇ ਹੀ ਉਸ ਨਾਲ ਵੀ ਸਿਰ ਨਾਲ ਸਿਰ ਜੋੜ ਕੇ ਸੇਵਾ ਕਰਦੇ ਹਾਂ, ਕਰਨ ਲਈ ਤਿਆਰ ਹਾਂ।
ਬਿਲਕੁਲ ਜੀ। ਬਾਬਾ, ਜਿਹੜੀ ਅੱਜ ਸੰਗਤਾਂ ਇੱਥੇ ਪ੍ਰੋਗਰਾਮ ਵਿੱਚ ਪਹੁੰਚੀਆਂ, ਉਹਨਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਉਹਨਾਂ ਦਾ, ਸਾਰੀਆਂ ਸੰਗਤਾਂ ਦਾ, ਆਈਆਂ ਦਾ ਧੰਨਵਾਦ। ਸਤਿਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕਿਰਪਾ ਨਾਲ ਤੇ ਉਹਨਾਂ ਦੀ ਦੇਖ ਰੇਖ ਹੇਠ ਉਹ ਆਪ ਹੀ ਕਰਦੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ।
हाँ जी बाबा जी, आपका नाम?
ਭਾਈ ਹਰਪ੍ਰੀਤ ਸਿੰਘ ਜੀ, ਸਟੇਟ ਸਕੱਤਰ, ਗੁਰਦੁਆਰਾ ਸੰਤਸਰ ਪੰਜਵੜ ਤੋਂ, ਨਾਲ ਉਹਨਾਂ ਦਾ ਕਵੀਸ਼ੀ ਜਥਾ ਹੈ। ਹਰ ਸਾਲ ਇੱਥੇ ਹਾਜ਼ਰੀ ਭਰਦੇ ਆ, ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਆ। ਤੇ ਇਹ ਜਿਹੜੀ ਬਿਲਡਿੰਗ ਬਣ ਰਹੀ ਛੇ ਮੰਜ਼ਲੀ ਮਹਾਂਪੁਰਸ਼ਾਂ ਦੀ, ਇਹ ਸੰਗਤਾਂ ਦੇ ਰਹਿਣ ਵਾਸਤੇ ਔਰ ਦੀਵਾਨ ਹਾਲ, ਸਾਈਕਲ ਸਟੈਂਡ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇੱਥੇ ਬਣਦੀਆਂ ਨੇ। ਤੇ ਜਿੰਨੇ ਵੀ ਇੱਥੇ ਢਾਡੀ ਕਵੀਸ਼ਰ ਆਉਂਦੇ ਨੇ, ਜਿਵੇਂ ਗਿਆਨੀ ਗੁਰਨਾਮ ਸਿੰਘ ਜੀ ਮੱਲੀ, ਸਾਡੇ ਬਾਬਾ ਜੀ ਹਰ ਸਾਲ ਇੱਥੇ ਬੜੀ ਸੇਵਾ ਕਰਦੇ ਨੇ, ਸਟੇਜ ਤੇ ਵੀ ਅਖੰਡ ਪਾਠ ਸਾਹਿਬ ਦੀ ਵੀ ਸੇਵਾ ਕਰਦੇ ਨੇ। ਸਾਰੇ ਅਸੀਂ ਤਨਦੇਹੀ ਦੇ ਨਾਲ ਐਸੇ ਮਹਾਂਪੁਰਸ਼ਾਂ ਦੀ ਬਰਸੀ ਮਨਾਉਂਦੇ ਹਾਂ ਕਿ ਜਿਹੜੇ ਸੰਤ ਬਾਬਾ ਕੁੰਦਨ ਸਿੰਘ ਜੀ ਦੀ ਇਕੱਤੀਵੀਂ ਬਰਸੀ ਦੇ ਸੰਬੰਧ ਵਿੱਚ ਢਾਡੀ ਜਥੇ ਗਿਆਨੀ ਗੁਰਨਾਮ ਸਿੰਘ ਜੀ ਮੱਲੀ, ਸੁਰ ਸਿੰਘ ਜੀ ਭੌਰ, ਲਖਬੀਰ ਸਿੰਘ ਜੀ ਕੋਮਲ, ਹਰਪਾਲ ਸਿੰਘ ਜੀ ਢੰਡ, ਬੜੇ ਜਥੇ ਸੁਖਚੈਨ ਸਿੰਘ ਜੀ ਖਾਲਸਾ, ਸਾਰੇ ਜਥੇ ਪਹੁੰਚੇ ਨੇ। ਸਾਰਿਆਂ ਨੂੰ ਅਸੀਂ ਸਮਾਂ ਦੇ ਕੇ ਨਵਾਜਦੇ ਹਾਂ। ਉਹ ਮਹਾਂਪੁਰਸ਼ਾਂ ਦੇ ਗੁਣ ਗਾਇਨ ਕਰਕੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਦੇ ਨੇ।
मेले के अंदर कौन कौन से प्रबंध है जो करवाए गए हैं?
ਮੇਲੇ ਦੇ ਵਿੱਚ ਪ੍ਰਬੰਧ ਸਾਰੇ ਜੀ ਸੰਤ ਬਾਬਾ ਸੁਲੱਖਣ ਸਿੰਘ ਜੀ ਰਹਿਨਮਾਈ ਦੇ ਹੇਠ, ਸਰਪੰਚ ਗੁਲਾਬਵੀਰ ਸਿੰਘ ਦੀ ਰਹਿਨਮਾਈ ਹੇਠ, ਦਦਵਾਰ ਦੀਦਾਰਵੀਰ ਸਿੰਘ ਜੀ ਆਸਟ੍ਰੇਲੀਆ ਤੋਂ, ਉਹਨਾਂ ਦੀ ਰਹਿਨਮਾਈ ਹੇਠ ਸਾਰੇ ਪ੍ਰਬੰਧ ਮੁਕੰਮਲ ਕਰਕੇ ਫਿਰ ਅਸੀਂ ਪਹਿਲਾਂ ਮੀਟਿੰਗ ਕਰਦੇ ਹਾਂ। ਮੀਟਿੰਗ ਦੇ ਵਿੱਚ ਅਸੀਂ ਸਾਰਾ ਮਤਾ ਪਾਸ ਕਰਦੇ ਹਾਂ। ਸੇਵਾਦਾਰਾਂ ਦੀ ਡਿਊਟੀ ਨੇ ਆਏ ਮਹਾਂਪੁਰਸ਼ਾਂ ਨੂੰ ਜਲ ਪਾਣੀ ਛਕਾਉਣਾ, ਉਹਨਾਂ ਨੇ ਸਾਰੀ ਸੇਵਾ ਦਾ ਪ੍ਰਬੰਧ ਕਰਕੇ ਅਸੀਂ ਸੇਵਾ ਨੂੰ ਚਲਾ ਰਹੇ ਹਾਂ।
सर, मेले के अंदर कितने संगत आती है और कहाँ कहाँ से संगत आती है?
ਸੰਗਤ ਇੰਗਲੈਂਡ ਤੋਂ ਵੀ ਆਈ ਹੈ ਜੀ, ਸੰਗਤ ਆਸਟ੍ਰੇਲੀਆ ਤੋਂ ਵੀ ਆਈ ਹੈ, ਕੈਨੇਡਾ ਤੋਂ ਵੀ ਆਈ ਹੈ ਤੇ ਲਾਗੇ ਲਾਗੇ ਇਲਾਕੇ ਸਾਰੇ ਸੰਗਤ ਆਉਂਦੀ ਹੈ ਹਰ ਸਾਲ।